ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਗ 12ਵਾਂ ਮੱਸੇ ਕੋ ਇਮਸੀਸ ਉਤਾਰਿਓ ਜਾਣਕਰ ਬੇਲੋ ਕਦੂਆ ਟਾਰਿਓ ਭਾਈ ਬਲਾਕਾ ਸਿੰਘ ਭੁੱਬਾਂ ਮਾਰ-ਮਾਰ ਕੇ ਰੋ ਰਹੇ ਸਨ ਸਿੰਘ ਉਹਨਾਂ ਨੂੰ ਲਗਾਤਾਰ ਤਰਵਾਸ ਦੇ ਰਹੇ ਸਨ ਪਰ ਹੰਝੂ ਸਨ ਕੀ ਰੁਕੰਦਾ ਨਾਮ ਨਹੀਂ ਸੀ ਲੈ ਰਹੇ ਕੈਰ ਹੋ ਗਿਆ ਖਾਲਸਾ ਜੀ ਸ਼ਾਇਦ ਮੇਰੀ ਜ਼ੁਬਾਨ ਹੀ ਸੜ ਜਾਵੇਗੀ ਜੇ ਮੈਂ ਪੰਜਾਬ ਦੇ ਹਾਲਾਤ ਤੁਹਾਨੂੰ ਦੱਸਣ ਲੱਗਿਆ ਤਾਂ ਭਾਈ ਬਲਾਕਾ ਸਿੰਘ ਨੇ ਮਸਾਵਾਕ ਪੂਰਾ ਕੀਤਾ ਹੋਇਆ ਕਿ ਭਾਈ ਬਲਾਕਾ ਸਿੰਘ ਜੀ ਕੀ ਕਿਸੇ ਹੋਰ ਥਾਂ ਸਿੰਘਾਂ ਦਾ ਕਤਲੇਆਮ ਹੋਇਆ ਬਾਬਾ ਸ਼ਾਮ ਸਿੰਘ ਜੀ ਨੇ ਪੁੱਛਿਆ ਕਤਲੇਆਮਾਂ ਤੇ ਉੱਤੇ ਰੋਣਾ ਤਾਂ ਅਸੀਂ ਕਦ ਦਾ ਬੰਦ ਕਰ ਦਿੱਤਾ ਹੈ ਖਾਲਸਾ ਜੀ ਆਰੇ ਚਰਖੜੀਆਂ ਰੰਬੀਆਂ ਵਿੱਚ ਇੰਨੀ ਤਾਕਤ ਕਿੱਥੇ ਕਿ ਸਾਡੇ ਹੰਝੂ ਕਢਵਾ ਸਕਣ ਇਹ ਕਾਰਾ ਸੁਣ ਕੇ ਤਾਂ ਸ਼ਾਇਦ ਤੁਹਾਡੇ ਕੰਨ ਹੀ ਪਾੜ ਜਾਣ ਜਥੇ ਵਿੱਚ ਹੁਣ ਕੁਝ ਅਚਮੀ ਜਿਹੀ ਫੈਲ ਗਈ ਸੀ ਸਭ ਦੇ ਅੰਦਰ ਇੱਕ ਅਜੀਬ ਜਿਹਾ ਡਰ ਤੇ ਚਿੰਤਾ ਦੌੜ ਰਹੀ ਸੀ ਦਿਲਾਂ ਦੀ ਧੜਕਣ ਬਾਹਰ ਸੁਣੀ ਜਾ ਸਕਦੀ ਸੀ ਐਸਾ ਕੀ ਹੋਇਆ ਜੋ ਕਤਲੋਗਾਰ ਤੋਂ ਵੀ ਵੱਧ ਖਤਰਨਾਕ ਹੈ ਸਿੱਖ ਆਪਣਾ ਘਰ ਸੜਦਾ ਦੇਖ ਸਕਦਾ ਹੈ ਆਪਣੇ ਬੱਚੇ ਵੀ ਮਰਦੇ ਦੇਖ ਸਕਦਾ ਹੈ ਪਰ ਦਰਬਾਰ ਸਾਹਿਬ ਦੀ ਬੇਅਦਬੀ ਭਾਈ ਬਲਾਕਾ ਸਿੰਘ ਦੀ ਫੇਰਪੋਬ ਨਿਕਲ ਗਈ ਵਾਹਿਗੁਰੂ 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 ਦੀਆਂ ਆਵਾਜ਼ਾਂ ਇੱਕਦਮ ਕਈ ਪਾਸਿਆਂ ਤੋਂ ਆਈਆਂ ਕੀ ਹੋਇਆ ਦਰਬਾਰ ਸਾਹਿਬ ਨੂੰ ਕੀ ਕੀਤਾ ਦੁਸ਼ਟਾ ਨੇ ਭਾਈ ਮਤਾਬ ਸਿੰਘ ਨੇ ਗੁੱਸੇ ਵਿੱਚ ਆ ਕੇ ਆਗੇ ਆ ਗਏ ਸਨ ਬੇਹਰਮਤੀ ਹੋਈ ਹੈ ਦਰਬਾਰ ਸਾਹਿਬ ਜੀ ਦੀ ਖਾਲਸਾ ਜੀ ਹੋ ਰਹੀ ਹੈ ਅਜੇ ਵੀ ਮੰਡਿਆਲੇ ਦੇ ਚੌਧਰੀ ਮੱッセ ਨੇ ਦਰਬਾਰ ਸਾਹਿਬ ਦੇ ਅੰਦਰ ਮੰਜੀ ਢਾ ਲਈ ਹੈ ਤੇ ਜੁੱਤੀਆਂ ਸਮੇਤ ਉੱਤੇ ਬੈਠਾ ਹੈ ਹੈ ਤੇਰਾ ਕੱਖ ਨਾ ਰਹੇ ਦੁਸ਼ਟਾ ਭਾਈ ਬਲਾਕਾ ਸਿੰਘ ਨੇ ਅਜੇ ਕੱਲ ਪੂਰੀ ਨਹੀਂ ਕੀਤੀ ਸੀ ਕਿ ਮੰਜੀ ਡਾਉਨ ਦੀ ਗੱਲ ਸੁਣ ਕੇ ਕੋਈ ਸਿੰਘ ਬੋਲਿਆ ਗੱਲ ਸਿਰਫ ਮੰਜੀ ਡਾਉਨ ਤੱਕ ਸੀਮਤ ਨਹੀਂ ਹੈ ਖਾਲਸਾ ਜੀ ਹੁੱਕੇ ਪੀਤੇ ਜਾ ਰਹੇ ਹਨ ਸ਼ਰਾਬਾਂ ਦੀਆਂ ਨਦੀਆਂ ਵਹਾਈਆਂ ਜਾ ਰਹੀਆਂ ਹਨ ਤੇ ਪਾਨਾਂ ਦਾ ਥੁੱਕ ਅੰਮ੍ਰਿਤ ਸਰੋਵਰ ਵਿੱਚ ਸੁੱਟਿਆ ਜਾ ਰਿਹਾ ਹੈ ਤੇ ਨਾਲੇ ਨਾਲੇ ਕੀ ਅਜੇ ਹੋਰ ਵੀ ਕੁਝ ਬਾਕੀ ਹੈ ਭਾਈ ਮਤਾਬ ਸਿੰਘ ਦਾ ਹੱਥ ਕਿਰਪਾਨ ਦੇ ਮੁੱਠੇ ਉੱਤੇ ਸੀ ਕੰਜਰੀ ਦਾ ਨਾਚ ਸਾਰਾ ਦਿਨ ਦਰਬਾਰ ਸਾਹਿਬ ਵਿੱਚ ਚੱਲਦਾ ਹੈ ਇਹ ਸੱਚੇ ਪਾਤਸ਼ਾਹ ਬਾਬਾ ਸ਼ਾਮ ਸਿੰਘ ਨੇ ਹੰਝੂ ਰੋਕਣ ਲਈ ਉਤਾਣੂ ਦੇਖਦਿਆਂ ਕਿਆ ਤੇ ਇੱਥੋਂ ਕੋਈ ਨਾ ਸਰਿਆ ਇੱਥੇ ਆ ਕੇ ਕੀਰਨੇ ਪਾਰ ਹੈ ਤੇਰੇ ਤੋਂ ਸਿਰ ਨਾਲ ਲਾਇਆ ਗਿਆ ਦੁਸ਼ਟ ਦਾ ਇਧਰ ਜੁ ਭੱਜਿਆ ਆਇਆ ਮੂੰਹ ਚੁੱਕ ਕੇ ਗੱਲ ਭਾਈ ਮਤਾਬ ਸਿੰਘ ਦੇ ਬਸਮਾ ਬਾਹਰ ਹੋ ਗਈ ਸੀ ਨਾ ਨਾ ਭਾਈ ਮਤਾਬ ਸਿੰਘ ਜੀ ਇੰਨਾ ਰੋਸ ਨਹੀਂ ਕਰੀਦਾ ਸਿੰਘ ਨੂੰ ਇਹ ਸੀ ਕਿ ਪੰਥ ਤੀਕ ਗੱਲ ਪਹੁੰਚ ਜਾਵੇ ਬਾਬਾ ਬੁੱਢਾ ਸਿੰਘ ਨੇ ਭਾਈ ਮਤਾਬ ਸਿੰਘ ਨੂੰ ਬਿਠਾਉਂਦਿਆ ਕਿਆ ਜਦੋਂ ਗਿੱਦੜ ਛੇਰਾਂ ਵਾਲੇ ਨਾਮ ਰੱਖ ਕੇ ਤੁਰੇ ਫਿਰਦੇ ਹੋਣ ਤਾਂ ਰੋਜ਼ ਤਾਂ ਹੁੰਦਾ ਹੀ ਹੈ ਬਾਬਾ ਜੀ ਸਾਡੇ ਕੋਲ ਭੱਜਿਆ ਆਇਆ ਕਿ ਇਹਨੇ ਆਪਣੀ ਕਿਰਪਾਣ ਕਿਤੇ ਗਹਿਣੇ ਧਰ ਦਿੱਤੀ ਹੈ ਕਿ ਪੰਜਾਬ ਵਿੱਚ ਕੋਈ ਸੂਰਮਾ ਨਹੀਂ ਬਚਿਆ ਭਾਈ ਮਤਾਬ ਸਿੰਘ ਨੇ ਭਾਈ ਬਲਾਕਾ ਸਿੰਘ ਉੱਤੇ ਰੋਜ਼ ਆ ਰਿਹਾ ਸੀ ਹਾਂ ਸੂਰਮੇ ਤਾਂ ਸਾਰੇ ਜਾਨਾਂ ਬਚਾਉਣ ਲਈ ਭੱਜ ਕੇ ਮਾਰੂਥਲਾਂ ਵਿੱਚ ਆ ਲੁਕੇ ਹਨ ਤੇ ਜਿਹੜੇ ਸਿਰਾਂ ਦੇ ਮੁੱਲ ਜਾਣ ਦੇ बावਜੂਦ ਦੀ ਦ੍ਰਿੜਤਾ ਨਾਲ ਪੰਜਾਬ ਵਿੱਚ ਬੈਠੇ ਹਨ ਜਿਨ੍ਹਾਂ ਜਨਮ ਭੂਮੀ ਛੱਡ ਕੇ ਭੱਜਣਾ ਵਾਜਬ ਨਹੀਂ ਸਮਝਾਣਿਆ ਉਹ ਤਾਂ ਗਿੱਦੀ ਹੀ ਹਨ ਭਾਈ ਬੜਾਕਾ ਸਿੰਘ ਨੇ ਬੋਲਣਾ ਸ਼ੁਰੂ ਕੀਤਾ ਜੇ ਇਹ ਸੱਚ ਨਹੀਂ ਤਾਂ ਦੱਸੋ ਕਿ ਤੁਸੀਂ ਇੱਥੇ ਮਾਰੂਥਲਾਂ ਵਿੱਚ ਕਿਹੜੇ ਜੋੜ ਮਿਲ ਲਾਉਣ ਆਏ ਹੋ ਰਾਜਿਆਂ ਦੇ ਨੌਕਰ ਹੋ ਜਾਣਾ ਬਹੁਤ ਸੌਖਾ ਹੁੰਦਾ ਹੈ ਭਾਈ ਮਤਾਬ ਸਿੰਘ ਜੀ ਤੇ ਮੌਤ ਦੇ ਪਰਛਾਵੇਂ ਵਿੱਚ ਸੰਮੁਖ ਯੋਜਨਾ ਬਹੁਤ ਔਖਾ ਅਕਾਲ ਪੁਰਖ ਦੀ ਫੌਜ ਅੱਜ ਰਾਜਿਆਂ ਦੀ ਚੱਕਰ ਹੋਈ ਫਿਰਦੀ ਹੈ ਜਵਾਬ ਤਾਂ ਪੰਥ ਦਾ ਵਾਲੀ ਕਾੜੇ ਤੂੰ ਵੀ ਮੰਗੇਗਾ ਫਾਤਸ਼ਾਈਆਂ ਦੇ ਵਰ ਲੈ ਕੇ ਤੁਸੀਂ ਦੁਨਿਆਵੀ ਰਾਜਾਂ ਦੇ ਨੌਕਰ ਹੋਏ ਫਿਰਦੇ ਹੋ ਬਿਨਾਂ ਸ਼ੱਕ ਮੈਨੂੰ ਉੱਥੇ ਯੋਜਨਾ ਚਾਹੀਦਾ ਸੀ ਪਰ ਜੇ ਮੈਂ ਮਾਰਿਆ ਜਾਂਦਾ ਤਾਂ ਬੇਅਦਬੀ ਤਾਂ ਫਿਰ ਵੀ ਹੁੰਦੀ ਰਹਿੰਦੀ ਤੇ ਪੰਥ ਕੋਲ ਖਬਰ ਪਹੁੰਚਾਉਣ ਵਾਲਾ ਵੀ ਕੋਈ ਨਾ ਬਚਦਾ ਭਾਈ ਬਲਾਕਾ ਸਿੰਘ ਦੇ ਭਾਈ ਬਲਾਕਾ ਸਿੰਘ ਬੋਲ ਰਹੇ ਸਨ ਤੇ ਭਾਈ ਮਤਾਬ ਸਿੰਘ ਤੇ ਸਾਰਾ ਪੰਥ ਸ਼ਾਂਤੀ ਨਾਲ ਸੁਣ ਰਿਹਾ ਸੀ ਖਾਲਸਾ ਜੀ ਲੋਕ ਬੋਲ ਮਾਰਦੇ ਹਨ ਮਸ਼ਕਰੀਆਂ ਕਰਦੇ ਹਨ ਕਿ ਇੱਕ ਪੰਥ ਹੁੰਦਾ ਸੀ ਜੋ ਮੁਗਲਾਂ ਨਾਲ ਲੁਕਣ-ਮਿਚੀ ਖੇਡਦਾ ਹੁੰਦਾ ਸੀ ਲੋਕਿਆਂ ਨੂੰ ਜਦ ਮੁਗਲ ਟੋਲ ਲੈਂਦਾ ਤਾਂ ਦਾਵੀ ਦੇਣ ਲਈ ਚਰਖੜੀਆਂ ਸੂਲੀਆਂ ਉੱਤੇ ਵੀ ਚੜ ਜਾਂਦਾ ਸੀ ਪਰ ਜਦੋਂ ਜਕਰੀਏ ਨਾਲ ਖੇਡਣ ਲੱਗਾ ਤਾਂ ਭੱਜ ਕੇ ਇਸ ਤਰ੍ਹਾਂ ਲੁਕਿਆ ਕਿ ਲੱਭਿਆ ਹੀ ਨਹੀਂ ਤੇ ਫਿਰ ਲੁਕਿਆ ਲੁਕਿਆ ਗਵਾ ਚ ਹੀ ਗਿਆ ਭਾਈ ਬਲਾਕਾ ਸਿੰਘ ਦਾ ਜਵਾਬ ਸੁਣ ਕੇ ਭਾਈ ਮਤਾਬ ਸਿੰਘ ਨੇ ਕੁਝ ਚਿਹਰਾ ਆਪਾ ਚਿੰਨਣ ਕੀਤਾ ਤੇ ਬੋਲੇ ਮਾਫੀ ਚਾਹੁੰਦਾ ਹਾਂ ਖਾਲਸਾ ਜੀ ਬਸ ਜੋ ਕੋਈ ਤੁਸੀਂ ਕਿਹਾ ਸਰ ਨਹੀਂ ਹੋਇਆ ਭਾਈ ਮਤਾਬ ਸਿੰਘ ਨੇ ਕੋਚਰ ਲਈ ਨੀਵੀ ਪਾਈ ਤੇ ਫਿਰ ਬੋਲੇ ਖਾਲਸਾ ਜੀ ਜੇ ਪੰਥ ਆ ਗਿਆ ਦੇਵੇ ਤਾਂ ਮੈਂ ਹੁਣੇ ਅੰਮ੍ਰਿਤਸਰ ਵੱਲ ਕੋਚ ਕਰਨਾ ਚਾਹੁੰਦਾ ਹਾਂ ਬਾਬਾ ਸ਼ਾਮ ਸਿੰਘ ਵੱਲ ਦੇਖਿਆ ਉਹਨਾਂ ਕਿਹਾ ਬਾਬਾ ਬੁੱਢਾ ਸਿੰਘ ਨੇ ਆਪਣੀ ਕਿਰਪਾਨ ਮਿਆਨੋਂ ਕੱਢੀ ਤੇ ਇੱਕ ਪੱਥਰ ਤੇ ਰੱਖ ਦਿਆਂ ਬੋਲੇ ਹੈ ਕੋਈ ਸੂਰਮਾ ਜੋ ਮਸਜਿਦ ਦਾ ਸਿਰ ਵੱਢ ਕੇ ਲਿਆਉਣ ਲਈ ਮਤਾਬ ਸਿੰਘ ਦੇ ਨਾਲ ਜਾਵੇ ਮਾੜੀ ਕੰਬੋਕਿਆਂ ਦਾ ਭਾਈ ਸੁਖਾ ਸਿੰਘ ਬਿਨਾਂ ਦੇਰ ਲਾਏ ਉੱਠਿਆ ਤੇ ਕਿਰਪਾਨ ਚੱਕ ਲਈ ਖਾਲਸਾ ਜੀ ਪੰਥ ਥਾਪੜਾ ਦੇਵੇ ਤੇ ਕਲਗੀਧਰ ਪਿਤਾ ਜੀ ਮਹਾਰਾਜ ਸਹਾਈ ਹੋਣ ਤਾਂ ਕੋਈ ਦਿਨਾਂ ਤੱਕ ਹੀ ਖਾਲਸਾ ਮਸਜਿਦਾ ਸਿਰ ਨੇ ਜਿਤੇ ਟੰਕ ਕੇ ਪੰਥ ਦੇ ਪੈਰਾਂ ਵਿੱਚ ਸੁੱਟੇਗਾ ਦੋਹਾਂ ਸਿੰਘਾਂ ਨੇ ਜਥੇਦਾਰਾਂ ਦੇ ਚਰਨ ਛੂਹੇ ਤੇ ਭਾਈ ਮਤਾਬ ਸਿੰਘ ਬੋਲੇ ਖਾਲਸੇ ਦੇ ਚਰਨ ਛੁਪਰਸ਼ ਕਰਕੇ ਚੱਲੇ ਹਾਂ ਮਸਜਿਦਾ ਸਿਰ ਲਿਆ ਕੇ ਦੁਬਾਰਾ ਚਰਨ ਛੂਹਾਂਗੇ ਉਹਨਾਂ ਚਿਰ ਹਾਜ਼ਰ ਨਹੀਂ ਹੁੰਦੇ ਤੇ ਜੇ ਮਹਾਰਾਜ ਨੇ ਸਾਡਾ ਸਿਰ ਉੱਥੇ ਹੀ ਰੱਖ ਲਿਆ ਸਾਡੇ ਧਨ ਭਾਗ ਫਿਰ ਮੱッセ ਦੇ ਸਿਰ ਦੀ ਸੇਵਾ ਕੋਈ ਹੋਰ ਸਿੱਖ ਕਰ ਦੇਣਗੇ ਹੁਣ ਤਾਂ ਮਨੋਪਤੀ ਵਰਤਾ ਤੀਵੀਨ ਨੇ ਸਤੀ ਹੋਣ ਲਈ ਸੰਦੋਰਾ ਸੰਦੋਰਾ ਹੱਥ ਫੜ ਲਿਆ ਹੈ ਤੇ ਹੁਣ ਡੋਲਣ ਦਾ ਕੋਈ ਕੰਮ ਨਹੀਂ ਭਾਈ ਸੁਖਾ ਸਿੰਘ ਨੇ ਹੱਥ ਜੋੜਦਿਆਂ ਸਿਰ ਉਤਾ ਕੇ ਉਤਾ ਕੇ ਕਰਕੇ ਦੇਖਿਆ ਤੇ ਬੋਲੇ ਅਰਦਾਸ ਕੀਤੀ ਗਈ ਤੇ ਜਗਾ ਜੈਕਾਰੇ ਛੱਡੇ ਗਏ ਦੋਵੇਂ ਸਿੱਖ ਅਮਰਪੁਰ ਸਾਹਿਬ ਦੀ ਜੂ ਵਿੱਚ ਦਾਖਲ ਹੁੰਦਿਆਂ ਘੋੜਿਆਂ ਤੋਂ ਉਤਰ ਗਏ ਕੰਮ ਨੇਪਰੇ ਲਾਉਣ ਦੀ ਸਕੀਮ ਤਾਂ ਉਹਨਾਂ ਰਾਹ ਵਿੱਚ ਹੀ ਘੜ ਲਈ ਸੀ ਕਰਨਾ ਇਹ ਸੀ ਕਿ ਦੋਹਾਂ ਸਿੰਘਾਂ ਨੇ ਨੰਬਰਦਾਰਾਂ ਦਾ ਭੇਸ ਧਾਰਨਾ ਸੀ ਤੇ ਮਾਮਲਾ ਤਾਰਨ ਦੇ ਬਹਾਨੇ ਮਸੇ ਚੌਧਰੀ ਕੋਲ ਪਹੁੰਚਣਾ ਸੀ ਸਿੰਘਾਂ ਨੇ ਠਿਕਰੀਆਂ ਨੂੰ ਟੱਕਿਆਂ ਦਾ ਆਕਾਰ ਦਿੱਤਾ ਤੇ ਉਹਨਾਂ ਦੀਆਂ ਥੈਲੀਆਂ ਭਰ ਲਈਆਂ ਕਾਫੀ ਗਿਣਤੀ ਵਿੱਚ ਠਿਕਰੀਆਂ ਦੀਆਂ ਥੈਲੀਆਂ ਇਕੱਠੀਆਂ ਹੋ ਜਾਣ ਉੱਤੇ ਉਹਨਾਂ ਨੂੰ ਪੰਡਾਂ ਵਿੱਚ ਬੰਨ ਲਿਆ ਸਤਿਗੁਰਾਂ ਅਗੇ ਅਰਦਾਸ ਕੀਤੀ ਤੇ ਇੱਕ ਇੱਕ ਪੰਡ ਮੋਢੇ ਉੱਤੇ ਚੱਕ ਲਏ। ਦੂਰੋਂ ਦਰਬਾਰ ਸਾਹਿਬ ਦਾ ਪਹਿਲਾ ਝਲਕਾਰਾ ਪਿਆ ਤਾਂ ਦੋਹਾਂ ਨੇ ਪੰਡਾ ਢੇਠਾ ਧਰ ਦਿੱਤੀਆਂ। ਪਹਿਲਾ ਪਹਿਰਾ ਸਖਤ ਹੈ ਪਰ ਸਿੱਖ ਦਰਬਾਰ ਸਾਹਿਬ ਨੂੰ ਦੇਖ ਕੇ ਮੱਥਾ ਨਾ ਟੇਕੇ ਇਹ ਤਾਂ ਸੰਭਵ ਹੈ। ਭਾਦੋਂ ਦਾ ਚਮਾਸਾ ਲੱਗਿਆ ਹੋਇਆ ਹੈ। ਸਿੰਘ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਸੋਢੀ ਸੁਲਤਾਨ ਜੀਓ ਕਹਿੰਦਿਆਂ ਗੋਡੇ ਭਾਰ ਹੋਏ। ਪਾ ਦੁੰਦਾ ਬੋਤ ਤੇ ਸ਼ਰਾਟਾ ਵਰਿਆ ਤੇ ਮੁਗਲ ਸਿਪਾਈ ਆਪਣੇ ਆਪ ਨੂੰ ਭਿੱਜਣ ਤੋਂ ਬਚਾਉਣ ਲਈ ਆਸੇ-ਪਾਸੇ ਦੌੜੇ ਸਿੰਘਾਂ ਲਈ ਤਾਂ ਇਹ ਸ਼ਰਾਟਾ ਰਹਿਮਤ ਤੇ ਕਿਰਪਾ ਵਾਂਗ ਆਇਆ ਸੀ ਉਹਨਾਂ ਮੱਥੇ ਧਰਤੀ ਨੂੰ ਛਾਏ ਦੁਬਾਰਾ ਸਿਰ ਚੁੱਕਦਿਆਂ ਦਿਆਂ ਦੋਹਾਂ ਦੀਆਂ ਅੱਖਾਂ ਭਾਵੇਂ ਅਥਰੂਆਂ ਨਾਲ ਭਰੀਆਂ ਹੋਈਆਂ ਸਨ ਪਰ ਮੀਂਹ ਨੇ ਉਹ ਲੁਕੋ ਲਈਆਂ ਇਹ ਹੰਝੂ ਵੀ ਸਿੰਘਾਂ ਦਾ ਟੇਕਿਆ ਮੱਥਾ ਹੀ ਸਨ ਮੀਂਹ ਪਿਆ ਪਰਮੇਸ਼ਰ ਪਾਇਆ ਜੀ ਜੰਤ ਸਭ ਸੁਖੀ ਵਸਾਇਆ ਭਾਈ ਸੁਖਾ ਸਿੰਘ ਪੰਡ ਦੁਬਾਰਾ ਮੋਢੇ ਉੱਤੇ ਧਰਦਿਆਂ ਬੋਲੇ ਭਾਦੋਂ ਦੇ ਮੀਂਹ ਮਗਰੋਂ ਨਿਕਲੀ ਧੁੱਪ ਸੈਣੀ ਬਹੁਤ ਕਠਨ ਹੁੰਦੀ ਹੈ ਮੀਂਹ ਤੋਂ ਬਚਦੇ ਸਪਾਈ ਹੁਣ ਧੁੱਪ ਤੋਂ ਲੁਕਣ ਲਈ ਛਾਂ ਲੱਭ ਰਹੇ ਸਨ ਪਰ ਜਿਨ੍ਹਾਂ ਜਾਨ ਤਲੀਆਂ ਉੱਤੇ ਰੱਖੀ ਹੋਵੇ ਉਹਨਾਂ ਨੂੰ ਐਸੀਆਂ ਧੁੱਪਾਂ ਛਾਵਾਂ ਦੀ ਕੀ ਪਰਵਾ ਲੋਕਾਂ ਲਈ ਮੁਸੀਬਤ ਜਾਪਣ ਵਾਲੀਆਂ ਛਾਂ ਉਹਨਾਂ ਲਈ ਨਿਆਮਤਾ ਵਾਂਗ ਹੁੰਦੀਆਂ ਹਨ ਸਾਰੰਗ ਰਾਗ ਦੀਆਂ ਤੁਨਾ ਸੁਣਾਈ ਦੇ ਰਹੀਆਂ ਹਨ ਵਿੱਚ ਕਦੇ-ਕਦੇ ਮਲਾਰ ਦੇ ਆਲਾਪ ਵੀ ਲੱਗ ਰਹੇ ਹਨ ਪਰ ਬੋਲ ਰੂਹਨ ਸਕੂਨ ਦੇਣ ਵਾਲੇ ਨਹੀਂ ਹਨ ਮਾੜੀ ਸ਼ੈਰੀ ਕਿਵੇਂ ਰਾਗ ਰਾਗ ਦਾ ਸੁਭਾਅ ਹੀ ਬਦਲ ਦਿੰਦੀ ਹੈ ਇਹ ਉਹੀ ਰਾਗ ਨੇ ਜਿਨ੍ਹਾਂ ਵਿੱਚ ਜਦ ਸਤਿਗੁਰਾਂ ਦੀ ਕਰਤਾਰੀ ਬਾਣੀ ਗਾਈ ਜਾਂਦੀ ਹੈ ਤਾਂ ਤਪਦੇ ਹਿਰਦੇ ਸ਼ੀਤ ਹੋ ਜਾਂਦੇ ਹਨ ਤੇ ਇਹੀ ਰਾਗ ਅੱਜ ਕਿੰਨੇ ਭੱਦੇ ਜਾਪ ਰਹੇ ਹਨ ਭਾਈ ਸੁਖਾ ਸਿੰਘ ਕਿਉਂਕਿ ਆਪ ਵੱਡੇ ਕੀਰਤਨੀਏ ਸਨ ਸੋ ਉਹਨਾਂ ਤੋਂ ਰਾਗ ਦੀ ਬੇਅਦੀ ਵੀ ਸਹਾਰ ਨਹੀਂ ਹੋ ਰਹੀ ਸੀ ਸੱਚ ਕਿਹਾ ਸਿੰਘ ਜੀ ਵੱਡੀ ਕਰਾਮਾਤਾਂ ਸਤਿਗੁਰਾਂ ਦੀ ਇਲਾਹੀ ਬਾਣੀ ਹੈ ਇਹ ਕੱਲੇ ਰਾਗਾਂ ਵਿੱਚ ਇੰਨੀ ਤਾਕਤ ਕਿੱਥੇ ਕਿ ਭਟਕਦੀਆਂ ਰੂਹਾਂ ਨੂੰ ਸ਼ਾਂਤ ਕਰ ਸਕਣ ਭਾਈ ਮਤਾਬ ਸਿੰਘ ਵੀ ਸਹਿਮਤ ਹੁੰਦਿਆਂ ਬੋਲੇ ਘੁੰਗਰਾਂ ਦੀ ਆਵਾਜ਼ ਸੁਣਾਈ ਦਿੱਤੀ ਤਾਂ ਸਿੰਘਾਂ ਦੀ ਚਾਲ ਹੋਰ ਤੇਜ਼ ਹੋ ਗਈ ਉਹਨਾਂ ਨੇ ਘੋੜੇ ਫੁਰਤੀ ਨਾਲ ਤੋਰੇ ਤੇ ਲਾਚੀ ਬੇਰ ਨਾਲ ਲਿਜਾ ਬਣੇ ਆਪਣੇ ਬਰਛੇ ਵੀ ਉਹਨਾਂ ਉੱਥੇ ਹੀ 베ਰੀ ਦੇ ਨਾਲ ਟਿਕਾ ਦਿੱਤੇ। ਰਾਜਸਥਾਨ ਦੀਆਂ ਸਰੋਹੀਆਂ ਉਹਨਾਂ ਨੇ ਚੋਲਿਆਂ ਦੇ ਲੁਕੋਈਆਂ ਹੋਈਆਂ ਸਨ। ਗਾਤਰੇ ਵਾਲੀਆਂ ਕ੍ਰਪਾਨਾਂ ਵੀ ਅੰਦਰ ਹੀ ਪਾਈਆਂ ਹੋਈਆਂ ਸਨ। ਮਤਾ ਕਿਤੇ ਕੋਈ ਟੋਕੇ ਕੀ ਕ੍ਰਪਾਨ ਅੰਦਰ ਕਿਉਂ ਲਾ ਜਾ ਰਹੇ ਹੋ? ਆਹ ਕਾਹਦੀਆਂ ਪੰਡਾਂ ਜੀਆਂ ਚੁੱਕੀ ਫਿਰਦੇ ਹੋ? ਪਾਣ ਦੀ ਪੀਕ ਅਮਰਸਰੋਵਰ ਵਿੱਚ ਸੁੱਟਦਾ ਇੱਕ ਮੁਗਲ ਸਪਾਈ ਬੋਲਿਆ। ਭਾਈ ਮਤਾਬ ਸਿੰਘ ਨੇ ਹੱਥ ਅੰਦਰ ਪਾਈ ਹੋਈ ਸਰੋਹੀ ਵੱਲ ਵਧਾਇਆ ਪਰ ਸਪਾਈ ਸੁਖਾ ਸਿੰਘ ਨੇ ਉਹਨਾਂ ਦੇ ਮੋਰੇ ਹੁੰਦਿਆਂ ਉਹਨਾਂ ਦਾ ਹੱਥ ਫੜਿਆ ਤੇ ਬੋਲੇ ਮਾਵਲਾ ਦੇਨ ਆਏ ਆ ਜੀ ਚੌਧਰੀ ਸਾਹਿਬ ਦਾ ਪੁਰਾਣਾ ਸਾਬ ਕਿਤਾਬ ਰੈਂਦਾ ਸੀ ਅੱਜ ਸਾਰਾ ਨੱਕੀ ਕਰ ਜਾਵਾਂਗੇ ਕੁਝ ਸਾਡੇ ਲਈ ਵੀ ਬਚਾ ਲਿਓ ਸਪਾਈ ਬੋਲਿਆ ਹਾਂ ਜੀ ਜ਼ਰੂਰ ਬਚਿਆ ਹੋਇਆ ਸਾਰਾ ਤੁਹਾਨੂੰ ਸਾਰਿਆਂ ਨੂੰ ਹੀ ਦੇ ਜਾਵਾਂਗੇ ਅਸੀਂ ਅੱਜ ਮੋੜ ਕੇ ਕੁਝ ਨਹੀਂ ਲੈ ਜਾਣਾ ਤੇ ਨਾ ਹੀ ਕਿਸੇ ਨੂੰ ਨਰਾਜ ਕਰਨਾ ਹੈ ਸਭ ਦਾ ਬਣਦਾ ਹਿੱਸਾ ਸਭ ਨੂੰ ਮਿਲੇਗਾ ਕਹਿੰਦੇ ਆ ਭਾਈ ਸੁਖਾ ਸਿੰਘ ਅੱਗੇ ਨੂੰ ਵਧੇ ਦੋਹਾ ਸਿੰਘਾਂ ਨੇ ਦਰਬਾਰ ਸਾਹਿਬ ਦਾਕਲ ਹੁੰਦਿਆਂ ਸਿਰ ਝੁਕਾਇਆ ਧੰਨ ਗੁਰੂ ਰਾਮਦਾਸ ਸੱਚੇ ਪਾਸ਼ਾ ਜੀ ਉਹ ਬਲ ਬਖਸ਼ਿਓ ਭਾਈ ਸੁਖਾ ਸਿੰਘ ਬੋਲੇ ਸਾਰੰਗ ਦੀ ਤੁਣੀਆਂ ਤੁਣਾ ਤੇ ਉੱਤੇ ਕੰਜਰੀ ਦੇ ਹੱਥ ਪੈਰ ਥਿਰ ਕਰੇ ਹਨ ਕੰਧਾਂ ਨਾਲ ਲੱਗੇ ਸਿਪਾਈ ਨਾਚੀ ਦੇ ਨਾਚ ਵਿੱਚ ਮਸਤ ਹਨ ਕੁਝ ਕੋ ਨੂੰ ਸ਼ਰਾਬ ਨੇ ਬੋਲੇ ਕੀਤਾ ਹੋਇਆ ਹੈ। ਕੁਝ ਮਰਦੰਗ ਦੀਆਂ ਤਾਲਾਂ ਉੱਤੇ ਝੂਮ ਰਹੇ ਹਨ। ਜਦ ਜਦ ਕੰਜਰੀ ਨੇੜੇ ਆਉਂਦੀ ਹੈ, ਮੱਸਾ ਉਸ ਦਾ ਹੱਥ ਫੜਨ ਲਈ ਅੱਗੇ ਨੂੰ ਹੁੰਦਾ ਹੈ। ਰਾਗ ਤੋਂ ਅਣਜਾਣ ਕੁਝ ਮੁਗੜ ਜਿਨ੍ਹਾਂ ਦੀ ਰਾਗ ਵਿੱਚ ਕੋਈ ਰੁਚੀ ਨਹੀਂ, ਸੁਸਤੀ ਵਿੱਚ ਊਂਗ ਰਹੇ ਹਨ। ਸਿੰਘ ਮੱਸੇ ਦੇ ਮੰਜੇ ਕੋਲ ਜਾ ਕੇ ਖੜੋਗੇ। ਕੀ ਲੈ ਕੇ ਆਏ ਹੋ? ਸ਼ਰਾਬ ਦੇ ਨਸ਼ੇ ਵਿੱਚ ਚੂਰ ਮੱਸਾ ਬੋਲਿਆ। ਮਾਮਲਾ ਹੈ ਹਜੂਰ। ਰੱਖੋ ਹੇਠਾਂ। ਮੱਸਾ ਬੋਲਿਆ ਤੇ ਸਿੰਘਾਂ ਨੇ ਪੰਡਾ ਢੇਠਾ ਰੱਖ ਦਿੱਤੀਆਂ ਮੱਸਾ ਦੇਖਣ ਲਈ ਉੱਠਿਆ ਤੇ ਭਾਈ ਮਤਾਬ ਸਿੰਘ ਨੇ ਹੱਥ ਚੋਲੇ ਵਿੱਚ ਪਾਇਆ ਮੱਸੇ ਨੇ ਪੈਰ ਮੰਜੇ ਤੋਂ ਢੇਠਾਂ ਲਾਏ ਮੱਸੇ ਦਾ ਹੱਥ ਠੀਕਰਿਆਂ ਦੀਆਂ ਪੰਡਾਂ ਨੂੰ ਸੀ ਤੇ ਭਾਈ ਮਤਾਬ ਸਿੰਘ ਦਾ ਸਰੋਈ ਦੇ ਮੁਠੇ ਉੱਤੇ ਮੱਸੇ ਨੇ ਪੰਡ ਖੋਲੀ ਤੇ ਭਾਈ ਮਤਾਬ ਸਿੰਘ ਨੇ ਕਿਰਪਾਨ ਮਿਆਨੋਂ ਕਢਣੀ ਸ਼ੁਰੂ ਕੀਤੀ ਜਿਉਂ ਹੀ ਮੱਸਾ ਝੁਕਿਆ ਭਾਈ ਮਤਾਬ ਸਿੰਘ ਨੇ ਸਰੋਹੀ ਚੋਲੇ ਵਿੱਚੋਂ ਕੱਢਦਿਆਂ ਸਿੱਧੀ ਮੱਸੀ ਦੇ ਧੌਣ ਵੱਲ ਕਮਾਈ ਤੇ ਮੱਸੀ ਦਾ ਸਿਰ ਠੀਕਰਿਆਂ ਦੀ ਪੰਡ ਵਿੱਚ ਹੀ ਡਿੱਗ ਪਿਆ ਜਿਵੇਂ ਕੋਈ ਚੁਪੀਤੇ ਜਏ ਵੇੜ ਨਾਲੋਂ ਕੱਦੂ ਤੋੜ ਲਵੇ ਸਾਰਿਆਂ ਦਾ ਤਾਂ ਨਹੀਂ ਪਰ ਕੁਝ ਕੁ ਮੁਗਲ ਸਪਾਹੀਆਂ ਦਾ ਧਿਆਨ ਜ਼ਰੂਰ ਇਸ ਵਾਕੇ ਵੱਲ ਗਿਆ ਅੱਖ ਦੇ ਫੋਰ ਵਿੱਚ ਹੀ ਭਾਈ ਸੁਖਾ ਸਿੰਘ ਨੇ ਉਹ ਤਿੰਨ ਚਾਰ ਸਪਾਹੀ ਝਟਕਾ ਦਿੱਤੇ ਖੁਸ਼ੀਆਂ ਦੇ ਜਕਾਰੇ ਗਜਾਵੇ ਨਿਹਾਲ ਹੋ ਜਾਵੇ ਫਤਿਹ ਪਾਵੇ ਧੰਨ ਧੰਨ ਸੋਢੀ ਸੱਚੇ ਪਾਸ਼ਾ ਗੁਰੂ ਰਾਮਦਾਸ ਜੀ ਦੇ ਮਨ ਨੂੰ ਭਾਵੇ ਸਤਿ ਸ੍ਰੀ ਅਕਾਲ ਭਾਈ ਮਤਾਬ ਸਿੰਘ ਜੇਕਾਰੇ ਛੜਦੇ ਬਾਹਰ ਨਿਕਲੇ ਉਹਨਾਂ ਦੇ ਸੱਜੇ ਹੱਥ ਵਿੱਚ ਮਸੇ ਦਾ ਵਾਲਾਂ ਤੋਂ ਫੜਿਆ ਸਿਰ ਲਮਕ ਰਿਆ ਸੀ ਇਸ ਤੋਂ ਪਹਿਲਾਂ ਕਿ ਮੁਗਲਾਂ ਦਾ ਕੁਝ ਸਮਝ ਮੁਗਲਾਂ ਦੇ ਕੁਝ ਸਮਝ ਆਉਂਦਾ ਭਾਈ ਸੁਖਾ ਸਿੰਘ ਵੀ ਬਾਹਰ ਆ ਗਏ ਅੰਦਰ ਹਫੜਾ ਦਫੜੀ ਮੱਚੀ ਗਈ ਮੱਚ ਗਈ ਫੜੋ ਇਹਨਾਂ ਨੂੰ ਇੱਕ ਸਿਪਾਈ ਭੱਜੇ ਜਾਂਦੇ ਸਿੰਘਾਂ ਵੱਲ ਇਸ਼ਾਰਾ ਕਰਦਿਆ ਕੂਕਿਆ ਅੱਗੇ ਉਹੀ ਮੁਗਲ ਖਲੋਤਾ ਸੀ ਜਿਸ ਨੇ ਪਾਣ ਦਾ ਥੁੱਕ ਸਰੋਵਰ ਵਿੱਚ ਸੁੱਟਿਆ ਸੀ ਭਾਈ ਮਤਾਬ ਸਿੰਘ ਦੇ ਸੱਜੇ ਹੱਥ ਮੱਛੇ ਦਾ ਸਿਰ ਫੜਿਆ ਹੋਇਆ ਸੀ ਸੋ ਉਹਨਾਂ ਨੇ ਸਰੋਹੀ ਖੱਬੇ ਹੱਥ ਨਾਲ ਹੀ ਕਮਾਈ ਤੇ ਅਗਲੇ ਹੀ ਪਲ ਮੁਗਲ ਸਿਪਾਈ ਦਾ ਹਦਵਾਣੇ ਵਰਗਾ ਸਿਰ ਦਰਸ਼ਨੀ ਡਿਉੜੀ ਵਿੱਚ ਰੁੜਦਾ ਫਿਰ ਰਿਹਾ ਸੀ ਮੁਗਲਾਈ ਖੂਨ ਤੇ ਪਾਣ ਦੀਆਂ ਪੀਕਾਂ ਇੱਕਮਿਕ ਹੋ ਗਏ। ਹੁਣ ਉੱਥੇ ਪਛਾਣ ਕਰਨੀ ਔਖੀ ਸੀ ਕਿ ਕਿਹੜਾ ਪਾਣ ਹੈ ਤੇ ਕਿਹੜਾ ਲਊ। ਮੇਰਾ ਚਿਤ ਕਰ ਰਿਹਾ ਹੈ ਕਿ ਸਾਰੀ ਪ੍ਰਕਰਮਾ ਇਨ੍ਹਾਂ ਦੁਸ਼ਤਾਂ ਦੇ ਲਹੂ ਨਾਲ ਤੋਂ ਆ। ਮੱਸੇ ਦਾ ਸਿਰ ਨੇਜੇ ਤੇ ਟੰਗਿਆ ਭਾਈ ਨਕਾ ਮਹਤਾਬ ਸਿੰਘ ਬੋਲੇ। ਕੁਝ ਘੋੜਸਵਾਰ ਤੇ ਪੈਦਲ ਸਪਾਈ लाਚੀ ਬੇਰ ਵੱਲ ਵੱਧ ਰਹੇ ਸਨ। ਭਾਈ ਮਹਤਾਬ ਸਿੰਘ ਨੇ ਮੱਸੇ ਦੇ ਸਿਰ ਵਾਲਾ ਬਰਸ਼ਾ ਲਾਚੀ ਬੇਰ ਦੇ ਹੇਠਾਂ ਗੜ ਦਿੱਤਾ। ਤੇ ਸਿੰਘਾਂ ਨੇ ਸੁਰੋਈਆਂ ਸੰਭਾਲੀਆਂ ਤੇ ਟੱਕਰ ਲਈ ਤਿਆਰ ਹੋ ਗਏ ਮੀਂਹ ਫੇਰ ਵਰਨ ਲੱਗਾ ਸੀ ਕੁਝ ਪਲਾਂ ਦੀ ਟੱਕਰ ਹੋਈ ਤੇ ਦਰਸ਼ਨੀ ਡਿਉੜੀ ਦੇ ਦਰਵਾਜ਼ਿਆਂ ਅੱਗੇ ਤੁਰਕਾਂ ਦੀਆਂ ਲਾਸ਼ਾਂ ਦਾ ਢੇਰ ਲੱਗ ਗਿਆ ਬਰਸ਼ਾ ਪੱਟਿਆ ਤੇ ਘੋੜੇ ਦੇ ਲੈ ਕੇ ਸਿੰਘਾਂ ਨੇ ਚਾਲੇ ਪਾ ਦਿੱਤੇ ਦੇ ਰੂਪ ਵਿੱਚ ਤਾਂ ਕੋਈ ਕੀਰਤनियां ਸਿੰਘ ਦਰਬਾਰ ਸਾਹਿਬ ਵਿੱਚ ਮੌਜੂਦ ਨਹੀਂ ਸੀ ਪਰ ਪ੍ਰਕਰਮਾਂ ਵਿੱਚ ਕੀਰਤਨ ਦੀਆਂ ਅਵਾਜ਼ਾਂ ਲਗਾਤਾਰ ਆ ਰਹੀਆਂ ਸਨ ਸ੍ਰੀ ਰੱਖੀ ਵਾਰ ਵਿਚੋਂ ਸ਼ਹੀਦ ਸਿੰਘ ਪੌੜੀਗਾਰ ਐ ਸੰ। ਹਰ ਜਲ ਥਲ ਮਹਿਲ ਭਰਪੂਰ ਦੂਜਾ ਨਹੀਂ ਕੋਏ। ਹਰ ਆਪ ਬਹਿ ਕਰੇ ਨਿਉਂ ਕੁੜਿਆਰ ਸਭ ਮਾਰ ਕਢੋਏ। ਸਚਿਆਰਾ ਦੇਵ ਦਿਆਈ ਹਰ ਧਰਮ ਨਿਉਂ ਕੀਓਏ। ਸਭ ਹਰ ਕੀ ਕਰੋ ਉਸਤਤ ਜਿਨ ਗਰੀਬ ਅਨਾਥ ਰਾਖ ਲਈਓਏ। ਜਕਰ ਕਿਉ ਧਰਮੀਆਂ ਕਾ ਪਾਪੀ ਕੋ ਡੰਡ ਦੀ ਓਏ ਇਧਰ ਮੁਗਲਾਂ ਦੀਆਂ ਪੇਤੀਆਂ ਲਹਿ ਗਈਆਂ ਰੋਲੇ ਗੋਲੇ ਵਿੱਚ ਮਰਦੰਗ ਵਾਲਾ ਤੇ ਕੰਜਰੀ ਵੀ ਪਤਾ ਨਹੀਂ ਕਿਵੇਂ ਮਾਰੇ ਗਏ ਮਰਦੰਗ ਦੇ ਪੁੜੇ ਲਾਲ ਹੋਏ ਪਏ ਸਨ ਨਾਚੀ ਦੇ ਸਿਰ ਵਿੱਚ ਵੱਡਾ ਫਟ ਸੀ ਪੰਜ ਛੇ ਬਿਨ ਬਿਨ ਸਿਰ ਪਈਆਂ ਲਾਸ਼ਾਂ ਵਿੱਚੋਂ ਮਸੇਦੀ ਪੇਛਾਨ ਬਸ ਉਸਦੇ ਲਿਬਾਸ ਤੋਂ ਹੋ ਰਹੀ ਸੀ ਇੱਕ ਸਿਪਾਈ ਨੀਮ پاਗਲਪਨ ਦੀ ਹਾਲਤ ਵਿੱਚ ਬਾਕੀ ਵੱਡੇ ਹੋਏ ਸਿਰ ਚੁੱਕੀ ਫਿਰਦਾ ਸੀ ਤੇ ਹਰ ਇੱਕ ਸਿਰ ਸੰਬੰਧਤ ਲਾਸ਼ ਕੋਲ ਰੱਖਣ ਦੀ ਕੋਸ਼ਿਸ਼ ਕਰ ਰਿਹਾ ਸੀ ਆ ਅਕਰਮ ਦਾ ਆ ਜਲੀਮ ਜਮੇਲ ਦਾ ਆ ਮੁਰਾਦ ਦਾ ਤੇ ਆ ਧੜਕੇ ਦਾ ਹੈ ਹਮੇਦੇ ਦਾ ਸਿਰ ਕਿੱਥੇ ਹੈ ਕਿਸੇ ਨੇ ਹਮੇਦੇ ਦਾ ਸਿਰ ਵੇਖਿਆ ਹੈ ਉਹ ਬੋਰੀਆਂ ਵਾਂਗ ਬੋਲ ਰਿਹਾ ਸੀ ਸਿਰ ਤਾਂ ਅਗਲੇ ਲੈ ਗਿਆ ਜਿਹਦਾ ਲਜਾਣਾ ਸੀ ਬਾਕੀਆਂ ਦੇ ਅਚਾਰ ਪਾ ਲੋ ਤੁਸੀਂ ਕੀ ਫਾਇਦਾ ਤੁਹਾਡੇ ਢੜਾਂ ਦੇ ਉੱਤੇ ਲੱਗੇ ਸਿਰਾਂ ਦਾ ਵੀ ਜੇ ਤੁਸੀਂ ਚੌਧਰੀ ਦਾ ਸਿਰ ਨਹੀਂ ਬਚਾ ਸਕੇ ਫੌਜਦਾਰ ਬੋਲਿਆ ਤੇ ਤੁਸੀਂ ਖਾਨ ਸਾਹਿਬ ਕਿਧਰੇ ਮੁਹਿੰਮ ਤੇ ਗਏ ਸੀ ਤੁਸੀਂ ਵੀ ਤਾਂ ਇੱਥੇ ਹੀ ਸੀ ਤੁਸੀਂ ਬਚਾ ਲੈਂਦੇ ਮਰਨਾ ਤਾਂ ਚੌਧਰੀ ਦਾ ਉਹ ਦਿਨ ਹੀ ਪੱਕਾ ਹੋ ਗਿਆ ਸੀ ਜਿੱਦ ਦੇ ਉਸ ਨੇ ਇੱਥੇ ਮੰਜੀ ਡਾਈ ਸੀ ਤੁਸੀਂ ਤਾਂ ਖਾਨਾ ਕਾਬਾ ਵਿੱਚ ਮੂਰਤੀਆਂ ਬਰਦਾਸ਼ਤ ਨਹੀਂ ਕਰ ਸਕਦੇ ਅਗਲੇ ਸ਼ਰਾਬਾਂ ਦੇ ਦੌਰ ਤੇ ਕੰਜਰੀਆਂ ਦੇ ਨਾਚ ਕਿਵੇਂ ਸਹਿ ਜਾਣ ਇੱਕ ਬਜ਼ੁਰਗ ਦਰਬਾਰੀ ਬੋਲਿਆ ਹਾਲਾਂਕਿ ਮੁਗਲ ਸਪਾਈਆਂ ਦੀ ਇੱਕ ਟੁਕੜੀ ਨੇ ਸਿੰਘਾਂ ਦੇ ਮਗਰ ਘੋੜੇ ਭਜਾਏ ਪਰ ਮੁਹਿੰਮਾ ਸਰ ਕਰਨ ਵਾਲੇ ਬਾਜ ਕਦਕਾਵਾ ਦੇ ਹੱਥੋਂ ਦੇ ਸਨ ਨਾ ਹੀ ਮੁਗਲਾਂ ਦੀ ਪਹਿਲਾਂ ਕੋਈ ਐਸੀ ਤਿਆਰੀ ਕੀਤੀ ਹੋਈ ਸੀ ਉਹਨਾਂ ਦੇ ਤਾਂ ਚਿਤ ਚੇਤੇ ਵੀ ਨਹੀਂ ਸੀ ਕਿ ਕੋਈ ਐਸਾ ਵਾਕਾ ਹੋ ਜਾਵੇਗਾ ਉਹਨਾਂ ਦੇ ਭਾਣੇ ਤਾਂ ਸਿੰਘ ਪੰਜਾਬ ਵਿੱਚ ਬਚਿਆ ਹੀ ਕੋਈ ਨਹੀਂ ਸੀ ਤੇ ਜੋ ਭੱਜ ਗਏ ਸਨ ਉਹਨਾਂ ਦੀ ਵਾਪਸੀ ਦੀ ਆਸ ਨਹੀਂ ਸੀ ਮੁਗਲਾਂ ਨੇ ਤਾਂ ਜਦ ਨੂੰ ਘੋੜਿਆਂ ਤੇ ਕਾਠੀਆਂ ਪਾਈਆਂ ਸਿੱਖ ਅੱਖੋਂ ਲਿਓਗੇ ਸਿੰਘਾਂ ਘੋੜੇ ਝੌੜਾਂ ਵਿੱਚ ਵੜ ਦਿੱਤੇ ਮਾਲਵੇ ਦੇ ਜੰਗਲਾਂ ਨੂੰ ਪਾਰ ਕਰਦੇ ਹੋਏ ਉਹ ਬਾਲੂ ਰੇਤਿਆਂ ਦੇ ਦੇਸ਼ ਪਹੁੰਚ ਗਏ ਭਾਈ ਸੁਖਾ ਸਿੰਘ ਤੇ ਮਤਾਬ ਸਿੰਘ ਨੂੰ ਪੰਥ ਨਜ਼ਰੀ ਆਉਣ ਲੱਗ ਪਿਆ ਦੋਵੇਂ ਘੋੜਿਆਂ ਤੋਂ ਉਤਰ ਗਏ ਤੇ ਧਰਤੀ ਨੂੰ ਸ਼ੋਕੇ ਪੰਥ ਨੂੰ ਨਮਸਕਾਰ ਕੀਤੀ ਬੁੱਢੇ ਜੋੜ ਦੇ ਮਾਰੂਥਲ ਵਿੱਚ ਅਮਰਤ ਵੇਲੇ ਦੇ ਦੀਵਾਨ ਵਿੱਚ ਆਸਾ ਕੀ ਵਾਰ ਦੀ ਸਮਾਪਤੀ ਹੋ ਰਹੀ ਹੈ ਨਾਨਕ ਇੱਕ ਕੀ ਬਾਹਰੀ ਹੋਰ ਦੂਜੀ ਨਾਹੀ ਜਾਏ ਸੋ ਕਰੇ ਜੇ ਤਿਸੇ ਰਜਾਏ ਸੋ ਕਰੇ ਜੇ ਤਿਸੇ ਰਜਾਏ ਸੁਧ ਖੁਸ਼ੀਆਂ ਦੇ ਜਕਾਰੇ ਗਜਾਵੇ ਨਿਹਾਲੋ ਜਾਵੇ ਫਤਿਹ ਪਾਵੇ ਧੰਨ ਧੰਨ ਕਲਗੀਧਰ ਪਿਤਾ ਜੀ ਮਹਾਰਾਜ ਦੇ ਮਨ ਨੂੰ ਭਾਵੇ ਸਤਿ ਸ੍ਰੀ ਅਕਾਲ ਕੀਰਤਨੀਏ ਸਿੰਘਾਂ ਨੂੰ ਦੂਰੋਂ ਭਾਈ ਸੁੱਖਾ ਸਿੰਘ ਤੇ ਭਾਈ ਮਤਾਪ ਸਿੰਘ ਆਉਂਦੇ ਦਿਖਾਈ ਦਿੱਤੇ ਸਨ ਨੇਜੇ ਤੇ ਟੰਗੇ ਸਿਰ ਨੂੰ ਦੇਖ ਕੇ ਅੰਦਾਜ਼ਾ ਲਾਉਣਾ ਮੁਸ਼ਕਲ ਨਹੀਂ ਸੀ ਕਿ ਇਹ ਸਿਰ ਕਿਸ ਦਾ ਹੈ ਕੀਰਤਨੀਏ ਸਿੰਘਾਂ ਨੇ ਆਸਾ ਕੀ ਵਾਰ ਉੱਤੇ ਸਿੰਘਾਂ ਦੇ ਮੋਰਚੇ ਫਤਿਹ ਕਰਨ ਦਾ ਇਕੱਠਾ ਜਕਾਰਾ ਛੱਡਿਆ ਜਿਕਾ ਰਾਸ਼ਾ ਡਰ ਸਿੰਘਾਂ ਦੇ ਚਿਹਰੇ ਦੇ ਭਾਵ ਦੇ ਕੇ ਦੀਵਾਨ ਵਿੱਚ ਬੈਠੇ ਸਿੰਘਾਂ ਜਿਨ੍ਹਾਂ ਦੇ ਮੱਸੇ ਦਾ ਸਿਰ ਲਈ ਆਉਂਦੇ ਸਿੰਘਾਂ ਵੱਲ ਪਿੱਠ ਹੈ ਨਿਪਸ਼ਾ ਨੇ ਪਛਾਣ ਉਹ ਦੇਖਿਆ ਤਾਂ ਸੱਚੇ ਪਾਤਸ਼ਾਹ ਜੀਓ ਪੰਤ ਦੀ ਰੱਖ ਲੇ ਬਾਬਾ ਸ਼ਾਮ ਸਿੰਘ ਹੱਥ ਜੋੜਦਿਆਂ ਬੋਲੇ ਸਿੰਘਾਂ ਨੇ ਘੋੜੇ ਵਹਿਲੇ ਕੀਤੇ ਮੱਸੇ ਦੇ ਸਿਰ ਵਾਲਾ ਵਰਸ਼ਾ ਰੇਤੇ ਵਿੱਚ ਗੱਡਿਆ ਮਹਾਰਾਜ ਨੂੰ ਨਮਸਕਾਰ ਕੀਤੀ ਤੇ ਮਗਰੋਂ ਜਥੇਦਾਰ ਬਾਬਾ ਸ਼ਾਮ ਸਿੰਘ ਤੇ ਬਾਬਾ ਬੁੱਢਾ ਸਿੰਘ ਦੇ ਚਰਨ ਸ਼ੁਏ دیਵਾਨ ਦੀ ਸਮਾਪਤੀ ਦੀ ਅਰਦਾਸ ਕੀਤੀ ਗਈ ਹੁਕਮਨਾਮਾ ਲੈਣ ਵਾਲੇ ਸਿੰਘ ਨੇ ਮੰਗਲਾ ਚਰਨ ਪੜਿਆ ਸੂਰਬੀਰ ਬਚਨ ਕੇਬਲੀ ਕੋਲਾ ਬਪਰੀ ਸੰਤੇਸ਼ਲੀ ਸਿੰਘਾਂ ਨੇ ਆਪਣੇ ਕਹੇ ਬੋਲਾਂ ਨੂੰ ਪਾਲਦੇ ਹੋਏ ਮੱਸੇ ਦਾ ਸਿਰ ਬਰਸ਼ੇ ਤੋਂ ਲਾ ਕੇ ਪੰਥ ਦੇ ਪੈਰਾਂ ਵਿੱਚ ਸੁੱਟ ਦਿੱਤਾ ਕੋਜ ਸਿੰਘਾਂ ਨੇ ਰੋਸ ਵਿੱਚ ਸਿਰ ਨੂੰ ਠੁੱਡੇ ਮਾਰੇ ਤਾਂ ਬਾਬਾ ਸ਼ਾਮ ਸਿੰਘ ਨੇ ਸਿੰਘਾਂ ਨੂੰ ਰੋਕਿਆ ਤੇ ਕਿਹਾ ਇਸ ਦਾ ਸਰਕਾਰ ਸੰਸਕਾਰ ਕਰ ਦਿਓ ਸਿੰਘੋ ਪੰਥ ਨਫ਼ਰਤਾਂ ਪਾਲਦਾ ਨਹੀਂ ਪਾਪੀ ਨੂੰ ਕੀਤੇ ਦੀ ਸਜ਼ਾ ਮਿਲੀ ਸਿੰਘਾਂ ਹੱਥੋਂ ਸੋਧਿਆ ਗਿਆ ਕਲਗੀਧਰ ਪਿਤਾ ਜੀ ਮਹਾਰਾਜ ਨੇ ਪੰਥ ਦੀ ਰੱਖ ਲਈ ਸੋ ਹੁਣ ਇਸ ਦੁਸ਼ਟ ਦਾ ਸਿਰ ਅੱਗ ਦੇ ਭੇਟ ਕਰ ਦਿਓ ਇੰਜ ਹੀ ਕੀਤਾ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ